ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਫੁੱਫੜ ਫਿਜ਼ੀਕਲ ਦਾ ਟੀਚਰ ਸੀ। ਸਾਰਿਆਂ ਨੂੰ ਮੇਰਾ ਫੁੱਫੜ ਬਹੁਤ ਪਸੰਦ ਸੀ। ਕਾਫੀ ਜਵਾਨ ਤੇ ਸਿਹਤਮੰਦ ਸੀ। ਇੱਥੋਂ ਤੱਕ ਕਿ ਸਕੂਲ ਵਿੱਚ ਕੋਚ ਵੀ ਸੀ ਤੇ ਬੱਚਿਆਂ ਨੂੰ ਗੇਮਾਂ ਦੀ ਪ੍ਰੈਕਟਿਸ ਕਰਵਾਉਂਦਾ ਹੁੰਦਾ ਸੀ। ਮੇਰੀ ਭੂਆ ਇੱਕ ਕੁਆਰੀ ਸੀ ਤੇ ਮੈਂ ਵੀ ਸਤਾਰਾਂ ਕੁ ਸਾਲ ਦੀ ਸੀ। ਉਦੋਂ ਮੈਂ ਘਰੇ ਗਿਆਰ੍ਹਵੀਂ ਕਲਾਸ ਵਿੱਚ ਹੋਈ ਸੀ। ਮੇਰਾ ਸਰੀਰ ਬੇਢੰਗਾ ਜਿਹਾ ਸੀ। ਮੇਰੀ ਕੋਈ ਫਿਗਰ ਜ਼ਿਆਦਾ ਵਧੀਆ ਨਹੀਂ ਸੀ ਤੇ ਭੂਆ ਮੈਨੂੰ ਕਹਿੰਦੀ ਸੀ ਕਿ ਕਸਰਤ ਕਰਿਆ ਕਰ, ਭੱਦਾ ਜਿਹਾ ਸਰੀਰ ਸੋਹਣਾ ਨਹੀਂ ਲੱਗਦਾ। ਮੇਰੇ ਵੱਲ ਵੇਖ ਲੈ, ਮੈਂ ਕਿੰਨੀ ਸੋਹਣੀ ਲੱਗਦੀ ਆਂ, ਨਾਲੇ ਤੇਰੇ ਤੋਂ ਉਮਰ ਵਿੱਚ ਵੱਡੀ ਆਂ। ਮੈਂ ਕਿਹਾ, ਭੂਆ ਕੋਈ ਗੱਲ ਨਹੀਂ, ਜਦੋਂ ਮੇਰਾ ਟਾਈਮ ਆਇਆ ਮੈਂ ਵੀ ਸੋਹਣੀ ਹੋ ਜਾਊਂਗੀ। ਮੈਂ ਬਹੁਤ ਸੋਹਣੀ ਸੀ, ਬਸ ਮੇਰਾ ਸਰੀਰ ਮੋਟਾ-ਮੋਟਾ ਜਿਹਾ ਸੀ। ਭੂਆ ਤਾਂ ਮੈਨੂੰ ਢਿੱਡ ਤੋਂ ਹੀ ਟੋਕਦੀ ਰਹਿੰਦੀ ਸੀ ਕਿ ਜਸਮੀਨ, ਤੇਰਾ ਢਿੱਡ ਬਹੁਤ ਵੱਡਾ, ਕੁੜੀਆਂ ਦੇ ਐਡੇ ਐਡੇ ਢਿੱਡ ਚੰਗੇ ਨਹੀਂ ਲੱਗਦੇ, ਇਸ ਲਈ ਤੂੰ ਸੈਰ ਕਰਨ ਜਾਇਆ ਕਰ ਤੇ ਆਪੇ ਪਤਲੀ ਹੋ ਜਾਵੇਂਗੀ। ਤੇਰਾ ਸਰੀਰ ਜਦੋਂ ਪਤਲਾ ਹੋ ਗਿਆ ਤਾਂ ਤੂੰ ਹੋਰ ਵੀ ਜ਼ਿਆਦਾ ਸੋਹਣੀ ਲੱਗੇਂਗੀ। ਮੈਂ ਭੂਆ ਨਾਲ ਬਹੁਤ ਬਹਿਸ ਕਰਦੀ ਹੁੰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਮੈਂ ਭਾਵੇਂ ਭੱਦੇ ਜਿਹੇ ਸਰੀਰ ਦੀ ਹਾਂ, ਪਰ ਮੈਂ ਸੋਹਣੀ ਤਾਂ ਹੈਗੀ ਹਾਂ। ਮੇਰਾ ਗੋਲ ਮੂੰਹ ਤੇ ਰੰਗ ਗੋਰਾ। ਕਹਿਣ ਲੱਗੀ, ਜੇ ਮੇਰਾ ਸਰੀਰ ਸੋਹਣਾ ਸੀ ਤਾਂ ਤੇਰੇ ਫੁੱਫੜ ਨੇ ਮੈਨੂੰ ਝੱਟ ਪਸੰਦ ਕਰ ਲਿਆ। ਦੇਖ ਲਾ, ਮੇਰੀ ਉਮਰ ਵੀ ਇੰਨੀ ਆ, ਤੇਰਾ ਫੁੱਫੜ ਵੀ ਸਰਕਾਰੀ ਨੌਕਰੀ ਕਰਦਾ ਤੇ ਉਹਦੀ ਵੀ ਸਿਹਤ ਕਿੰਨੀ ਸੋਹਣੀ ਆ, ਰੋਜ਼ ਜਿੰਮ ਜਾਂਦਾ, ਸੈਰ ਕਰਦਾ, ਫਿਰ ਸਕੂਲ ਜਾਂਦਾ। ਕਿੰਨੀ ਵੱਡੀ ਜ਼ਿੰਮੇਵਾਰੀ ਆ ਉਹਦੇ ਤੇ। ਮੈਂ ਵੀ ਜਦੋਂ ਵਿਆਹੀ ਗਈ, ਉਹਦੇ ਨਾਲ ਹੀ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਊਂਗੀ। ਭੂਆ ਨੇ ਐਮ ਏ ਕੀਤੀ ਸੀ, ਪਰ ਨੌਕਰੀ ਨਹੀਂ ਮਿਲੀ ਸੀ, ਨਾ ਹੀ ਕਿਸੇ ਨੂੰ ਪੜ੍ਹਾਉਂਦੀ ਸੀ। ਫੁੱਫੜ ਕਹਿੰਦਾ ਸੀ ਕਿ ਤੈਨੂੰ ਮੈਂ ਸਰਕਾਰੀ ਸਕੂਲ ਵਿੱਚ ਹੀ ਬੱਚਿਆਂ ਨੂੰ ਪੜ੍ਹਾਉਣ ਲਈ ਲੈ ਜਾਇਆ ਕਰੂੰਗਾ। ਸਾਰਿਆਂ ਨੂੰ ਉਹਨਾਂ ਦੀ ਜੋੜੀ ਬਹੁਤ ਵਧੀਆ ਲੱਗਦੀ ਸੀ, ਪਰ ਮੇਰੇ ਘਰ ਦੇ ਭੂਆ ਦਾ ਵਿਆਹ ਕਰਨ ਲਈ ਮੰਨਦੇ ਨਹੀਂ ਸੀ। ਉਹ ਕਹਿੰਦੇ ਸੀ ਕਿ ਅਸੀਂ ਹਜੇ ਵਿਆਹ ਨਹੀਂ ਕਰਨਾ, ਇੱਕ ਫਸਲ ਵੇਚ ਕੇ ਫੇਰ ਹੀ ਕਰਾਂਗੇ। ਉਹਨਾਂ ਦੇ ਪਰਿਵਾਰ ਦੀ ਕੋਈ ਜਿੱਦ ਨਹੀਂ ਸੀ। ਉਹ ਕਹਿੰਦੇ ਸੀ ਕਿ ਜਦੋਂ ਵੀ ਵਿਆਹ ਰੱਖਣਾ ਹੋਇਆ ਰੱਖ ਦਿਓ। ਸਾਰਿਆਂ ਦੀ ਸਲਾਹ ਸੀ। ਭੂਆ ਰੋਜ਼ ਫੁੱਫੜ ਦੇ ਨਾਲ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ। ਕਦੀ-ਕਦੀ ਤਾਂ ਬੜੀਆਂ ਸ਼ਰਮਾਉਣ ਵਾਲੀਆਂ ਗੱਲਾਂ ਕਰਦੇ ਹੁੰਦੇ ਸੀ। ਮੈਂ ਰੋਜ਼ ਉਹਨਾਂ ਦੀਆਂ ਗੱਲਾਂ ਸੁਣਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਭੂਆ ਫੋਨ ਤੇ ਗੱਲਾਂ ਕਰਦੀ ਆ ਤੇ ਮੇਰੇ ਸਾਹਮਣੇ ਉਹ ਸੰਗਦੀ ਨਹੀਂ ਸੀ। ਹਰ ਤਰ੍ਹਾਂ ਦੀ ਗੱਲ ਮੇਰੇ ਸਾਹਮਣੇ ਫੁੱਫੜ ਨਾਲ ਕਰਦੀ ਹੁੰਦੀ ਸੀ ਤੇ ਮੰਮੀ ਡੈਡੀ ਜਾਂ ਹੋਰ ਪਰਿਵਾਰ ਦੇ ਸਾਹਮਣੇ ਭੂਆ ਕੋਈ ਗੱਲ ਨਹੀਂ ਕਰਦੀ ਹੁੰਦੀ ਸੀ। ਭੂਆ ਕਹਿੰਦੀ ਸੀ ਕਿ ਇੱਦਾਂ ਚੰਗਾ ਨਹੀਂ ਲੱਗਦਾ। ਫੁੱਫੜ ਵੀ ਉਹਦੇ ਨਾਲ ਗੱਲ ਕਰਦਾ ਹੁੰਦਾ ਸੀ। ਮੈਨੂੰ ਪਤਾ ਸੀ ਕਿ ਉਹ ਦੋਵੇਂ ਆਪਸ ਵਿੱਚ ਕਾਫੀ ਰੋਮਾਂਟਿਕ ਗੱਲਾਂ ਵੀ ਕਰ ਲੈਂਦੇ ਆ। ਫੁੱਫੜ ਵੀ ਕਾਫੀ ਰੋਮਾਂਟਿਕ ਜਿਹਾ ਸੀ। ਦੇਖਣ ਨੂੰ ਵੀ ਉਹ ਬਹੁਤ ਹੀ ਹੌਟ ਜਿਹਾ ਲੱਗਦਾ ਹੁੰਦਾ ਸੀ। ਮੈਨੂੰ ਤਾਂ ਇਹੋ ਜਿਹੇ ਮੁੰਡੇ ਬਹੁਤ ਸੋਹਣੇ ਲੱਗਦੇ ਸੀ, ਕਿਉਂਕਿ ਮੈਂ ਆਪ ਕੁਆਰੀ ਸੀ। ਮੇਰੀ ਕਲਾਸ ਵਿੱਚ ਬਹੁਤ ਸੋਹਣੇ ਸੋਹਣੇ ਮੁੰਡੇ ਸੀ, ਪਰ ਜਦੋਂ ਤੋਂ ਮੈਂ ਫੁੱਫੜ ਨੂੰ ਵੇਖਿਆ ਸੀ, ਮੇਰਾ ਉਹਨਾਂ ਵੱਲੋਂ ਧਿਆਨ ਘੱਟ ਗਿਆ ਸੀ। ਮੈਂ ਭੂਆ ਨੂੰ ਕਹਿੰਦੀ ਸੀ ਕਿ ਭੂਆ, ਤੇਰੇ ਤਾਂ ਲੋਟਰੀ ਲੱਗ ਗਈ ਆ, ਇੰਨਾ ਸੋਹਣਾ ਫੁੱਫੜ ਸ਼ਾਇਦ ਹੀ ਆਪਣੀ ਰਿਸ਼ਤੇਦਾਰੀ ਵਿੱਚ ਕਿਸੇ ਕੁੜੀ ਨੂੰ ਮਿਲਿਆ ਹੋਊਗਾ।
ਕਿਵੇਂ ਨੈਣ ਨਕਸ਼ ਤੇ ਗੋਰਾ ਰੰਗ, ਪੂਰੀਆਂ ਅੱਖਾਂ ਰੱਬ ਨੇ ਜਿਵੇਂ ਵਿਹਲੇ ਬਹਿ ਕੇ ਬਣਾਇਆ ਹੋਇਆ ਸੀ। ਭੂਆ ਕਹਿ ਦਿੰਦੀ ਸੀ, ਐਵੇਂ ਮੇਰੇ ਘਰ ਵਾਲੇ ਨੂੰ ਨਜ਼ਰ ਨਾ ਲਾ ਦੇਈਂ, ਬਾਹਲਾ ਉਹਦੇ ਵੱਲ ਧਿਆਨ ਨਾ ਦਿਆ ਕਰ। ਮੈਂ ਭੂਆ ਨੂੰ ਕਹਿੰਦੀ ਸੀ ਕਿ ਭੂਆ, ਸੱਚੀ ਤੇਰੀ ਕਿਸਮਤ ਤਾਂ ਜਾਗ ਗਈ ਆ, ਰੱਬ ਨੇ ਤੇਰੀ ਕਿਸਮਤ ਵਿੱਚ ਇੰਨਾ ਸੋਹਣਾ ਘਰ ਵਾਲਾ ਲਿਖਿਆ ਸੀ, ਸ਼ਾਇਦ ਮੇਰਾ ਵੀ ਨਾ ਹੋਵੇ। ਉਹ ਮੈਨੂੰ ਕਹਿੰਦੀ ਕਿ ਤੂੰ ਫਿੱਟ ਹੋ ਜਾ, ਤੈਨੂੰ ਵੀ ਸੋਹਣਾ ਮੁੰਡਾ ਪਸੰਦ ਕਰ ਲਊਗਾ। ਮੈਂ ਭੂਆ ਨੂੰ ਕਿਹਾ ਕਿ ਮੈਂ ਕਿੱਦਾਂ ਫਿੱਟ ਹੋਵਾਂ, ਮੈਨੂੰ ਤਾਂ ਕੋਈ ਕਸਰਤ ਕਰਨੀ ਹੀ ਨਹੀਂ ਆਉਂਦੀ। ਸਵੇਰ ਨੂੰ ਉੱਠ ਕੇ ਸਕੂਲ ਚਲੀ ਜਾਂਦੀ ਹਾਂ ਤੇ ਆ ਕੇ ਸੌਂ ਲੈਣਾ ਜਾਂ ਫਿਰ ਪੜ੍ਹ ਲੈਣਾ, ਇਹੀ ਮੇਰਾ ਕੰਮ ਆ, ਮੈਂ ਕਿੱਦਾਂ ਫਿੱਟ ਹੋਊਂਗੀ? ਜਿੰਮ ਲਾਉਣ ਮੇਰੇ ਤੋਂ ਜਾ ਨਹੀਂ ਹੋਣਾ। ਭੂਆ ਕਹਿੰਦੀ, ਦਫਾ ਕਰ ਜਿੰਮ ਨੂੰ, ਘਰੇ ਹੀ ਕਸਰਤ ਕਰ ਲਿਆ ਕਰ, ਕਸਰਤ ਕਰਨ ਨਾਲ ਸਰੀਰ ਨੂੰ ਬਹੁਤ ਫਰਕ ਪੈਂਦਾ। ਮੈਂ ਭੂਆ ਨੂੰ ਕਿਹਾ ਕਿ ਚੱਲ ਫਿਰ ਫੁੱਫੜ ਨੂੰ ਕਹਿ ਕਿ ਮੈਨੂੰ ਕਸਰਤ ਸਿਖਾ ਦੇਵੇ, ਮੈਂ ਘਰੇ ਹੀ ਕਸਰਤ ਕਰ ਲਿਆ ਕਰੂੰਗੀ। ਫੁੱਫੜ ਨੂੰ ਕਹਿ ਕਿ ਮੇਰੇ ਨਾਲ ਵੀਡੀਓ ਕਾਲ ਕਰ ਕਰੇ ਤੇ ਮੈਨੂੰ ਕਸਰਤ ਸਿਖਾਵੇ, ਮੇਰੇ ਲਈ ਇੱਕ ਘੰਟਾ ਤਾਂ ਕੱਢ ਹੀ ਲਵੇ, ਮੈਂ ਉਹਨੂੰ ਉਹਦੀ ਮਿਹਨਤ ਦੇ ਦੇਵਾਂਗੀ। ਭੂਆ ਕਹਿੰਦੀ, ਕਮਲੀ ਆ, ਉਹਨੇ ਤੇਰੇ ਕੋਲੋਂ ਪੈਸੇ ਥੋੜ੍ਹੀ ਲੈਣੇ ਆ। ਮੈਂ ਕਿਹਾ ਕਿ ਹਰ ਕੋਚ ਮਿਹਨਤ ਲੈਂਦਾ ਹੀ ਆ, ਖਿਡਾਰੀ ਨਾਲੋਂ ਜ਼ਿਆਦਾ ਮਿਹਨਤ ਕੋਚ ਦੀ ਲੱਗਦੀ ਆ ਕਿ ਉਹਦਾ ਖਿਡਾਰੀ ਵਧੀਆ ਬਣੇ ਤੇ ਕੋਚ ਦੀ ਵਡਿਆਈ ਹੋਵੇ। ਭੂਆ ਕਹਿੰਦੀ, ਤੂੰ ਆਪ ਹੀ ਫੁੱਫੜ ਨਾਲ ਗੱਲ ਕਰ ਲੈ। ਮੈਂ ਕਿਹਾ ਚੱਲ ਫਿਰ ਮੇਰਾ ਨੰਬਰ ਫੁੱਫੜ ਨੂੰ ਦੇ ਦੇਵੀਂ, ਉਹਨੂੰ ਕਹਿ ਕਿ ਮੇਰੇ ਨਾਲ ਗੱਲ ਕਰ ਲਵੇ। ਭੂਆ ਕਹਿੰਦੀ ਕਿ ਚੱਲ ਠੀਕ ਆ, ਮੈਂ ਹੁਣੇ ਹੀ ਬਲਕਾਰ ਨਾਲ ਗੱਲ ਕਰਦੀ ਹਾਂ ਤੇ ਤੈਨੂੰ ਕਸਰਤ ਸਿਖਾ ਦਿਆ ਕਰੂਗਾ। ਮੈਂ ਕਿਹਾ ਠੀਕ ਆ। ਭੂਆ ਨੇ ਫੁੱਫੜ ਨਾਲ ਗੱਲ ਕੀਤੀ। ਫੁੱਫੜ ਤਾਂ ਜਿਵੇਂ ਪਹਿਲਾਂ ਹੀ ਮੇਰੇ ਨਾਲ ਗੱਲ ਕਰਨ ਨੂੰ ਕਾਹਲਾ ਸੀ। ਕਹਿੰਦਾ, ਚੱਲ ਮੇਰਾ ਨੰਬਰ ਜੈਸਮੀਨ ਨੂੰ ਦੇ, ਮੈਂ ਉਹਦੇ ਨਾਲ ਗੱਲ ਕਰਦਾ ਤੇ ਇੱਕ ਘੰਟਾ ਕਸਰਤ ਕਰਨ ਨੂੰ ਲਵਾ ਦਿਆ ਕਰੂੰਗਾ। ਕੀ ਪਤਾ ਉਹ ਵੀ ਥੋੜ੍ਹੀ ਪਤਲੀ ਹੋ ਜਾਵੇ ਤੇ ਉਹ ਵੀ ਸੋਹਣੀ ਲੱਗਿਆ ਕਰੂਗੀ, ਕਿ ਇੱਦਾਂ ਦਾ ਭੱਦਾ ਜਿਹਾ ਸਰੀਰ ਤਾਂ ਸੋਹਣਾ ਨਹੀਂ ਲੱਗਦਾ। ਇੰਨੀ ਸੋਹਣੀ ਆ, ਗੋਰੇ ਰੰਗ ਦੀ ਆ ਤੇ ਪਰ ਮੋਟਾ ਜਿਹਾ ਸਰੀਰ ਸੋਹਣਾ ਜਿਹਾ ਨਹੀਂ ਲੱਗਦਾ। ਕੁੜੀਆਂ ਦਾ ਸਰੀਰ ਵੀ ਫਿੱਟ ਹੀ ਹੋਣਾ ਚਾਹੀਦਾ। ਭੂਆ ਉਹਦੀਆਂ ਗੱਲਾਂ ਤੋਂ ਸ਼ਰਮਾ ਗਈ ਸੀ। ਮੈਂ ਵੀ ਸਾਈਡ ਤੇ ਬੈਠੀ ਗੱਲਾਂ ਸੁਣਦੀ ਸੀ। ਭੂਆ ਨੇ ਮੇਰਾ ਨੰਬਰ ਦਿੱਤਾ ਤੇ ਫੁੱਫੜ ਨਾਲ ਗੱਲਾਂ ਕਰਦੀ ਸੀ। ਫੁੱਫੜ ਨੇ ਮੇਰਾ ਨੰਬਰ ਲਿਆ ਤੇ ਫੁੱਫੜ ਨਾਲ ਨੇ ਉਸੇ ਟਾਈਮ ਹੀ ਮੈਸੇਜ ਕਰ ਦਿੱਤਾ। ਮੈਂ ਵੀ ਫੁੱਫੜ ਦਾ ਨੰਬਰ ਸੇਵ ਕਰ ਲਿਆ। ਅਸੀਂ ਭੂਆ ਭਤੀਜੀ ਆਪਣੀ ਗੱਲ ਕਿਸੇ ਨਾਲ ਨਹੀਂ ਕਰਦੀਆਂ ਹੁੰਦੀਆਂ ਸੀ, ਦੋਵੇਂ ਆਪਸ ਵਿੱਚ ਹੀ ਗੱਲਾਂ ਰੱਖਦੀਆਂ ਸੀ। ਭੂਆ ਕਹਿਣ ਲੱਗੀ ਕਿ ਚੱਲ ਹੁਣ ਮੈਂ ਕੰਮ ਕਰਵਾ ਲਵਾਂ ਘਰ ਦਾ ਤੇ ਤੂੰ ਆਪਣੇ ਫੁੱਫੜ ਨਾਲ ਘੰਟਾ ਕੁ ਲਾ ਕੇ ਅੰਦਰ ਹੀ ਕਸਰਤ ਕਰ ਲਈਂ, ਬਾਹਰ ਨਾ ਆਈਂ, ਹੋਰ ਕਿਤੇ ਘਰਦਿਆਂ ਨੂੰ ਪਤਾ ਲੱਗ ਜਾਵੇ ਤੇ ਐਵੇਂ ਗੁੱਸੇ ਹੋ ਜਾਣਗੇ, ਤੂੰ ਅੰਦਰ ਹੀ ਘੰਟਾ ਲਾ ਲਿਆ ਕਰ।
ਕੀ ਪਤਾ ਤੇਰਾ ਸਰੀਰ ਪਤਲਾ ਹੋ ਜਾਵੇ। ਭੂਆ ਦੇ ਦਿਲ ਵਿੱਚ ਕੁਝ ਨਹੀਂ ਸੀ। ਮੈਂ ਵੀ ਫੁੱਫੜ ਨੂੰ ਵੀਡੀਓ ਕਾਲ ਕੀਤੀ। ਪਹਿਲਾਂ ਮੈਂ ਉਹਦਾ ਹਾਲ ਚਾਲ ਪੁੱਛਿਆ ਤੇ ਫਿਰ ਆਪਣੇ ਬਾਰੇ ਸਾਰਾ ਕੁਝ ਦੱਸਿਆ। ਫੁੱਫੜ ਨੇ ਵੀ ਮੈਨੂੰ ਆਪਣੇ ਬਾਰੇ ਸਾਰੀ ਗੱਲ ਕੀਤੀ। ਫੁੱਫੜ ਦਾ ਸਰੀਰ ਤਾਂ ਵੀਡੀਓ ਕਾਲ ਵਿੱਚ ਵੀ ਇੰਨਾ ਸੋਹਣਾ ਸੀ ਕਿ ਮੇਰਾ ਤਾਂ ਦਿਲ ਕਰਦਾ ਸੀ ਕਿ ਇਹੋ ਜਿਹਾ ਮੁੰਡਾ ਮੈਨੂੰ ਹੁਣੇ ਮਿਲ ਜਾਵੇ ਤੇ ਮੈਂ ਵਿਆਹ ਕਰਵਾ ਲਵਾਂ। ਮੇਰੇ ਮਨ ਵਿੱਚ ਵੀ ਬੜੇ ਖਿਆਲ ਆਉਣ ਲੱਗੇ ਸੀ। ਫੁੱਫੜ ਮੈਨੂੰ ਕਹਿੰਦਾ ਕਿ ਤੂੰ ਕਿਹੜੇ ਖਿਆਲਾਂ ਵਿੱਚ ਗੁਆਚ ਗਈ ਆਂ, ਚੱਲ ਤੈਨੂੰ ਕਸਰਤ ਕਰਨੀ ਸਿਖਾਵਾਂ। ਫੁੱਫੜ ਵੀ ਵਿਹਲਾ ਸੀ, ਉਸ ਦਿਨ ਛੁੱਟੀ ਸੀ। ਮੈਂ ਕਿਹਾ ਕਿ ਦੱਸੋ ਮੈਂ ਕੀ ਕਰਾਂ? ਫੁੱਫੜ ਕਹਿਣ ਲੱਗਾ ਕਿ ਪਹਿਲਾਂ ਤਾਂ ਤੂੰ ਆਪਣਾ ਸੂਟ ਲਾਹ ਕੇ ਟੀ-ਸ਼ਰਟ ਤੇ ਪਜਾਮਾ ਪਾ, ਫੇਰ ਹੀ ਤੂੰ ਕਸਰਤ ਕਰ ਸਕਦੀ ਆਂ। ਇੱਦਾਂ ਸਲਵਾਰ ਸੂਟ ਵਿੱਚ ਤੇਰੇ ਕੋਲੋਂ ਕਸਰਤ ਨਹੀਂ ਹੋਣੀ ਤੇ ਨਾ ਹੀ ਤੇਰੇ ਕੋਲੋਂ ਕੋਈ ਐਕਟੀਵਿਟੀ ਹੋਣੀ ਹੈ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਅੱਜ ਮੈਨੂੰ ਇੱਦਾਂ ਹੀ ਸਿਖਾਓ ਤੇ ਕੱਲ੍ਹ ਤੋਂ ਮੈਂ ਆਪਣੇ ਕੱਪੜੇ ਬਦਲ ਲਿਆ ਕਰੂੰਗੀ। ਫੁੱਫੜ ਕਹਿਣ ਲੱਗਾ ਕਿ ਚੱਲ ਫਿਰ ਤਿਆਰ ਹੋ ਜਾ। ਫੁੱਫੜ ਨੇ ਮੈਨੂੰ ਇੱਕੋ ਹੀ ਕਸਰਤ ਸਿਖਾਈ ਤੇ ਫੁੱਫੜ ਦਾ ਸਰੀਰ ਤਾਂ ਜਿਵੇਂ ਕਿਸੇ ਬਾਡੀ ਬਿਲਡਰ ਵਰਗਾ ਲੱਗ ਰਿਹਾ ਸੀ। ਉਹਦੇ ਸਰੀਰ ਦਾ ਇਕੱਲਾ ਇਕੱਲਾ ਅੰਗ ਸਾਫ਼-ਸਾਫ਼ ਦਿਸ ਰਿਹਾ ਸੀ। ਮੈਂ ਜਦੋਂ ਨੀਵੀਂ ਹੋ ਕੇ ਕਸਰਤ ਕਰਨ ਲੱਗੀ ਤਾਂ ਫੁੱਫੜ ਕਹਿੰਦਾ, ਮੈਂ ਤੈਨੂੰ ਕਿਹਾ ਸੀ ਕਿ ਤੇਰੇ ਕੋਲੋਂ ਕਸਰਤ ਨਹੀਂ ਹੋਣੀ। ਜਦੋਂ ਤੂੰ ਥੱਲੇ ਨੂੰ ਹੋਵੇਂਗੀ ਤਾਂ ਤੇਰੇ ਕਮੀਜ਼ ਦਾ ਗਲਾ ਵੀ ਥੱਲੇ ਨੂੰ ਹੋਊਗਾ ਤੇ ਤੂੰ ਚੁੰਨੀ ਸੈੱਟ ਕਰਦੀ ਰਹਿ ਜਾਵੇਂਗੀ, ਇਸ ਲਈ ਤੇਰੇ ਕੋਲੋਂ ਕਸਰਤ ਨਹੀਂ ਹੋਣੀ। ਮੈਂ ਕਿਹਾ ਕਿ ਨਹੀਂ, ਮੈਂ ਕਰ ਸਕਦੀ ਹਾਂ। ਮੈਂ ਫਿਰ ਆਪਣੀ ਚੁੰਨੀ ਸੈੱਟ ਕੀਤੀ ਤੇ ਆਪਣੇ ਹੱਥ ਨੀਵੇਂ ਹੋ ਕੇ ਪੈਰਾਂ ਨੂੰ ਲਗਾਉਣ ਲੱਗੀ, ਪਰ ਮੇਰਾ ਮੋਟਾ ਸਰੀਰ ਸੀ, ਮੇਰੀ ਚੁੰਨੀ ਫਿਰ ਡਿੱਗ ਗਈ। ਫੁੱਫੜ ਕਹਿੰਦਾ, ਇੱਦਾਂ ਚੰਗਾ ਨਹੀਂ ਲੱਗਦਾ, ਤੇਰੇ ਅੰਦਰਲੇ ਮੈਨੂੰ ਸਾਫ਼ ਦਿਖਦੇ ਆ, ਤੂੰ ਕਿਉਂ ਕੱਪੜੇ ਨਹੀਂ ਬਦਲਦੀ? ਮੈਂ ਵੀ ਆਪਣਾ ਆਪ ਜਾਣ ਕੇ ਦਿਖਾਉਂਦੀ ਸੀ, ਕਿਉਂਕਿ ਫੁੱਫੜ ਨੇ ਵੀ ਇੱਕ ਸ਼ਾਰਟ ਜਿਹਾ ਤੇ ਟੀ-ਸ਼ਰਟ ਪਾਈ ਹੋਈ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਤਾਂ ਇਹਨਾਂ ਕੱਪੜਿਆਂ ਵਿੱਚ ਬਹੁਤ ਮੋਟੇ ਲੱਗਦੇ ਹੋ, ਇੰਨੇ ਤੰਗ ਕੱਪੜੇ ਕਿਉਂ ਪਾਏ ਆ? ਕਹਿਣ ਲੱਗਾ, ਕਮਲੀਏ, ਇਹ ਤਾਂ ਮੇਰਾ ਫਿੱਟ ਸਰੀਰ ਆ, ਮੇਰੇ ਸਰੀਰ 'ਤੇ ਤਾਂ ਸਾਰੇ ਹੈਰਾਨ ਹੁੰਦੇ ਆ। ਮੈਂ ਕਿਹਾ ਕਿ ਅੱਜ ਮੇਰੇ ਕੋਲੋਂ ਇੰਨੀ ਹੀ ਕਸਰਤ ਹੋਣੀ ਆ, ਕੱਲ੍ਹ ਨੂੰ ਜ਼ਿਆਦਾ ਟਾਈਮ ਕਰ ਲਵਾਂਗੇ। ਫੁੱਫੜ ਕਹਿੰਦਾ ਕਿ ਜਾ ਜਾਂ ਤਾਂ ਮੇਰੇ ਕੋਲ ਕਲਾਸ ਲਾਉਣ ਲਈ ਆ ਜਾਇਆ ਕਰ, ਮੈਂ ਤੈਨੂੰ ਸ਼ਹਿਰ ਜਿੰਮ ਵਿੱਚ ਟੱਕਰ ਲਿਆ ਕਰੂੰਗਾ, ਉੱਥੇ ਹੀ ਤੈਨੂੰ ਸਿਖਾ ਦਿਆ ਕਰੂੰਗਾ, ਤੂੰ ਸ਼ਾਮ ਨੂੰ ਮੇਰੇ ਕੋਲ ਅੱਧਾ ਕੁ ਘੰਟਾ ਲਾ ਲਿਆ ਕਰ। ਮੈਂ ਕਿਹਾ ਕਿ ਠੀਕ ਆ, ਮੈਂ ਭੂਆ ਨਾਲ ਗੱਲ ਕਰੂੰਗੀ। ਮੈਂ ਭੂਆ ਨਾਲ ਗੱਲ ਕੀਤੀ ਤਾਂ ਭੂਆ ਕਹਿਣ ਲੱਗੀ ਕਿ ਹਾਂ, ਜੇ ਤੇਰੇ ਕੋਲ ਵੀਡੀਓ ਕਾਲ ਵਿੱਚ ਕਸਰਤ ਨਹੀਂ ਹੁੰਦੀ ਤਾਂ ਤੂੰ ਜਿੰਮ ਚਲੀ ਜਾਇਆ ਕਰ, ਆਪੇ ਉੱਧਰੋਂ ਵੀ ਤੇਰਾ ਫੁੱਫੜ ਸ਼ਹਿਰ ਆ ਜਾਇਆ ਕਰੂਗਾ। ਫੁੱਫੜ ਸਾਡੇ ਤੋਂ ਕੋਈ ਜ਼ਿਆਦਾ ਦੂਰ ਨਹੀਂ ਸੀ, ਬਸ ਇੱਕ ਸ਼ਹਿਰ ਦਾ ਹੀ ਫਾਸਲਾ ਸੀ ਤੇ ਫੁੱਫੜ ਵੀ ਉੱਥੋਂ ਦੇ ਲਾਗੇ ਪਿੰਡ ਦਾ ਹੀ ਸੀ।
ਸਾਡੇ ਪਿੰਡ ਆਉਣ ਨੂੰ ਤਾਂ ਘੰਟਾ ਕੁ ਲੱਗਦਾ ਸੀ, ਸਾਂਝਾ ਜਿਹਾ ਪੈਂਡਾ ਪੈਂਦਾ ਸੀ ਤੇ ਮੈਂ ਸ਼ਹਿਰ ਜਾਣ ਲਈ ਆਪਣੇ ਘਰਦਿਆਂ ਨੂੰ ਮਨਾ ਲਿਆ। ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੇਰਾ ਸਰੀਰ ਦੇਖ ਕਿੰਨਾ ਮੋਟਾ ਹੋ ਗਿਆ, ਮੈਂ ਹੁਣ ਜਿੰਮ ਲਾਇਆ ਕਰਨੀ ਆ। ਮੰਮੀ ਕਹਿਣ ਲੱਗੀ ਕਿ ਚੱਲ ਠੀਕ ਆ, ਚਲੀ ਜਾਇਆ ਕਰ ਤੇ ਪੈਸੇ ਵੀ ਨਾਲ ਲੈ ਜਾਈਂ, ਅਗਲੇ ਪਹਿਲਾਂ ਫੀਸ ਮੰਗਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਜ ਪੁੱਛ ਕੇ ਆਉਣੀ ਆ। ਕਿ ਮੈਂ ਫੁੱਫੜ ਨੂੰ ਮੈਸੇਜ ਕੀਤਾ ਤਾਂ ਫੁੱਫੜ ਵੀ ਸ਼ਾਮ ਨੂੰ ਆ ਗਿਆ ਸੀ। ਮੈਂ ਤਿੰਨ ਵਜੇ ਵਾਲੀ ਬੱਸ 'ਤੇ ਜਿੰਮ ਪਹੁੰਚ ਗਈ ਸੀ। ਦੋ ਵਜੇ ਸਕੂਲੋਂ ਆਈ ਤੇ ਆਉਂਦੀ ਹੀ ਤਿਆਰ ਹੋ ਕੇ ਚਲੀ ਗਈ। ਫੁੱਫੜ ਵੀ ਸਕੂਲੋਂ ਸਿੱਧਾ ਜਿੰਮ ਪਹੁੰਚ ਗਿਆ ਸੀ। ਕਹਿਣ ਲੱਗਾ, ਲਵਲੀ, ਮੈਂ ਤੇਰੇ ਕਰਕੇ ਅੱਧਾ ਕੁ ਘੰਟਾ ਲੇਟ ਚਲਾ ਜਾਵਾਂਗਾ, ਚੱਲ ਤੈਨੂੰ ਵੀ ਦਸ ਦਿਨ ਲਵਾ ਦਿਊਂਗਾ, ਫਿਰ ਤੂੰ ਆਪ ਹੀ ਜਿੰਮ ਲਾ ਲਿਆ ਕਰੀਂ, ਤੈਨੂੰ ਸਾਰਾ ਪਤਾ ਲੱਗ ਜਾਊਗਾ। ਮੈਨੂੰ ਬਹੁਤ ਚਾਅ ਸੀ ਕਿ ਫੁੱਫੜ ਮੈਨੂੰ ਕਸਰਤ ਸਿਖਾਊਗਾ। ਮੈਂ ਫਟਾਫਟ ਜਿੰਮ ਪਹੁੰਚ ਗਈ ਸੀ। ਇਹ ਕੁੜੀਆਂ ਮੁੰਡਿਆਂ ਦਾ ਇਕੱਠਾ ਜਿੰਮ ਸੀ। ਇੱਥੇ ਕੁਝ ਅੱਧਖੜ ਉਮਰ ਦੀਆਂ ਔਰਤਾਂ ਵੀ ਆਉਂਦੀਆਂ ਸੀ, ਜੋ ਘਰ ਦਾ ਕੰਮ ਖਤਮ ਕਰਕੇ ਜਿੰਮ ਲਾਉਂਦੀਆਂ ਸੀ ਤੇ ਇਹ ਜਿੰਮ ਸਾਰਾ ਦਿਨ ਖੁੱਲ੍ਹੀ ਰਹਿੰਦੀ ਸੀ। ਜੋ ਅੱਧਖੜ ਉਮਰ ਦੀਆਂ ਔਰਤਾਂ ਹੁੰਦੀਆਂ ਸੀ, ਉਹ ਵੀ ਫ੍ਰੀ ਟਾਈਮ ਆ ਕੇ ਟਾਈਮ ਪਾਸ ਕਰ ਲੈਂਦੀਆਂ ਹੁੰਦੀਆਂ ਸੀ। ਮੈਂ ਵੀ ਚਾਰ ਕੁ ਵਜੇ ਜਿੰਮ ਪਹੁੰਚ ਗਈ ਸੀ। ਉੱਧਰੋਂ ਫੁੱਫੜ ਵੀ ਆ ਗਿਆ ਸੀ। ਫੁੱਫੜ ਮੈਨੂੰ ਕਸਰਤ ਸਿਖਾਉਣ ਲੱਗ ਪਿਆ। ਫੁੱਫੜ ਮੈਨੂੰ ਕਹਿਣ ਲੱਗਾ ਕਿ ਤੂੰ ਬਾਹਰ ਦੀਆਂ ਚੀਜ਼ਾਂ ਖਾਣੀਆਂ ਪਹਿਲਾਂ ਬੰਦ ਕਰ ਦੇ, ਹੁਣ ਤੂੰ ਬਸ ਤਾਕਤ ਵਾਲੀਆਂ ਚੀਜ਼ਾਂ ਤੇ ਸਿੰਪਲ ਚੀਜ਼ਾਂ ਹੀ ਖਾਇਆ ਕਰ। ਮੈਂ ਕਿਹਾ ਕਿ ਠੀਕ ਆ, ਹੌਲੀ ਹੌਲੀ ਮੈਂ ਛੱਡ ਦਿਊਂਗੀ। ਫੁੱਫੜ ਮੈਨੂੰ ਵੰਨ ਸੁਵੰਨੀਆਂ ਕਸਰਤਾਂ ਕਰਵਾਉਣ ਲੱਗ ਪਿਆ ਤੇ ਮੇਰੇ ਸਰੀਰ ਨੂੰ ਹੱਥ ਲਾਉਂਦਾ ਸੀ। ਕਦੀ ਮੇਰੀ ਬਾਂਹ ਫੜ ਕੇ ਉੱਧਰ ਨੂੰ ਘੁਮਾ ਦਿੰਦਾ ਤੇ ਕਦੀ ਮੇਰੇ ਲੱਕ 'ਤੇ ਹੱਥ ਰੱਖ ਕੇ ਮੈਨੂੰ ਕਸਰਤ ਕਰਨੀ ਸਿਖਾਉਂਦਾ ਸੀ। ਕਦੀ ਕਦੀ ਤਾਂ ਮੈਨੂੰ ਲੰਮੀ ਪਾ ਕੇ ਲੱਤਾਂ ਉੱਪਰ ਨੂੰ ਚੁੱਕਣ ਲਈ ਕਹਿੰਦਾ ਸੀ। ਮੈਨੂੰ ਬਹੁਤ ਸ਼ਰਮ ਆਉਂਦੀ ਸੀ, ਮੇਰਾ ਵਾਰ-ਵਾਰ ਹਾਸਾ ਨਿਕਲ ਜਾਂਦਾ ਸੀ। ਫੁੱਫੜ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਇੱਦਾਂ ਹੀ ਹੱਸੀ ਜਾਣਾ ਤਾਂ ਮੈਂ ਤੈਨੂੰ ਕਸਰਤ ਨਹੀਂ ਸਿਖਾ ਸਕਦਾ ਤੇ ਨਾ ਹੀ ਤੈਨੂੰ ਕੋਈ ਫਰਕ ਪੈਣਾ, ਤੂੰ ਇੰਨੀ ਮੋਟੀ ਹੀ ਰਵੇਂਗੀ। ਮੈਂ ਕਿਹਾ ਕਿ ਨਹੀਂ, ਮੈਂ ਪਤਲੀ ਹੋਣਾ ਚਾਹੁੰਦੀ ਹਾਂ, ਪਰ ਮੈਨੂੰ ਸ਼ਰਮ ਜਿਹੀ ਆਉਂਦੀ ਆ। ਮੈਂ ਕੱਪੜੇ ਵੀ ਜਿੰਮ ਵਾਲੇ ਹੀ ਪਾ ਕੇ ਗਈ ਸੀ, ਇਸ ਲਈ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ। ਇੱਕ ਦਿਨ ਮੈਨੂੰ ਫੁੱਫੜ ਕਹਿੰਦਾ ਕਿ ਤੇਰੇ ਤੇਰੀ ਤਾਂ ਛਾਤੀ ਹੀ ਇੰਨੀ ਵੱਡੀ ਆ, ਇਹਨਾਂ ਨੂੰ ਵੀ ਫਿੱਟ ਰੱਖਣ ਦੀ ਇੱਕ ਕਸਰਤ ਆ। ਮੈਂ ਬੜੀ ਹੈਰਾਨ ਜਿਹੀ ਹੋਈ, ਮੈਨੂੰ ਬੜਾ ਅਜੀਬ ਜਿਹਾ ਲੱਗਿਆ ਸੀ ਕਿ ਫੁੱਫੜ ਨੇ ਮੈਨੂੰ ਇਹ ਕੀ ਗੱਲ ਕਹਿ ਦਿੱਤੀ। ਕਹਿਣ ਲੱਗਾ ਕਿ ਬਾਡੀ ਫਿਟਨੈਸ ਦਾ ਮਤਲਬ ਆ ਕਿ ਆਪਣੇ ਹਰ ਬਾਡੀ ਪਾਰਟ ਫਿੱਟ ਹੋਣਾ ਚਾਹੀਦਾ, ਤੇਰਾ ਤਾਂ ਢਿੱਡ ਹੀ ਚਾਟੀ ਵਰਗਾ। ਮੈਨੂੰ ਇਹ ਗੱਲਾਂ ਸੁਣ ਕੇ ਬੜੀ ਸ਼ਰਮ ਜਿਹੀ ਆਈ ਸੀ। ਫੁੱਫੜ ਕਹਿਣ ਲੱਗਾ ਕਿ ਦੇਖ, ਤੇਰੀਆਂ ਬਾਹਾਂ ਕਿੰਨੀਆਂ ਮੋਟੀਆਂ, ਇਹਨਾਂ ਨੂੰ ਫਿੱਟ ਸਰੀਰ ਨਹੀਂ ਕਹਿੰਦੇ।
ਇਹਨਾਂ ਵਿੱਚ ਭੋਰਾ ਵੀ ਜਾਨ ਨਹੀਂ ਆ, ਬਸ ਖਾ ਖਾ ਕੇ ਫੁੱਲੀਆਂ ਹੋਈਆਂ। ਫੁੱਫੜ ਮੈਨੂੰ ਜਲੀਲ ਕਰੀ ਜਾਂਦਾ ਸੀ। ਮੈਂ ਕਿਹਾ ਕਿ ਫੁੱਫੜ ਜੀ, ਮੈਨੂੰ ਇੰਨਾ ਜਲੀਲ ਨਾ ਕਰੋ, ਮੈਂ ਆਪਣੇ ਆਪ ਨੂੰ ਪਤਲੀ ਕਰ ਸਕਦੀ ਹਾਂ। ਉਹ ਮੈਨੂੰ ਕਹਿਣ ਲੱਗਾ ਕਿ ਚੱਲ ਫਿਰ ਇੱਕ ਘੰਟਾ ਜਿੰਮ ਵਿੱਚ ਪੂਰੇ ਜੋਸ਼ ਨਾਲ ਕਸਰਤ ਕਰ, ਫਿਰ ਹੀ ਤੈਨੂੰ ਫਰਕ ਪਊਗਾ। ਮੈਂ ਕਿਹਾ ਠੀਕ ਆ। ਮੈਂ ਫੁੱਫੜ ਦੇ ਨਾਲ ਕਸਰਤ ਕਰਨ ਲੱਗ ਪਈ ਸੀ। ਜਦੋਂ ਫੁੱਫੜ ਮੈਨੂੰ ਵੰਨ ਸੁਵੰਨੀਆਂ ਕਸਰਤਾਂ ਕਰਵਾਉਂਦਾ ਸੀ ਤਾਂ ਮੇਰਾ ਸਾਰਾ ਸਰੀਰ ਹਿਲਦਾ ਸੀ। ਮੈਂ ਮੋਟੀ ਸੀ। ਫੁੱਫੜ ਮੇਰੇ ਸਰੀਰ ਵੱਲ ਵੇਖ ਕੇ ਮੈਨੂੰ ਕੋਈ ਨਾ ਕੋਈ ਗੱਲ ਕਹਿ ਦਿੰਦਾ ਸੀ। ਫੁੱਫੜ ਕਹਿਣ ਲੱਗਾ ਕਿ ਕੀ ਫਾਇਦਾ ਤੇਰੇ ਗੋਰੇ ਚਿੱਟੇ ਰੰਗ ਦਾ, ਜੇ ਤੇਰਾ ਸਰੀਰ ਹੀ ਸੋਹਣਾ ਨਹੀਂ ਆ। ਹਰ ਕੋਈ ਮੁੰਡਾ ਸੋਹਣੇ ਸਰੀਰ ਤੇ ਮਰਦਾ, ਗੋਰੇ ਰੰਗ ਵਾਲੀਆਂ ਤਾਂ ਬਥੇਰੀਆਂ ਫਿਰਦੀਆਂ, ਤੈਨੂੰ ਤਾਂ ਸ਼ਾਇਦ ਹੀ ਕੋਈ ਮੁੰਡਾ ਪਸੰਦ ਕਰੂਗਾ। ਮੈਂ ਕਿਹਾ ਫੁੱਫੜ ਜੀ, ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਬਹੁਤ ਸ਼ਰਮ ਆਉਂਦੀ ਆ। ਕਹਿਣ ਲੱਗਾ ਕਿ ਕਿਉਂ, ਜੇ ਤੈਨੂੰ ਕੋਈ ਸੋਹਣਾ ਮੁੰਡਾ ਪਸੰਦ ਆ ਆ ਵੀ ਜਾਵੇ ਤੇ ਅਗਲਾ ਤੈਨੂੰ ਨਿੰਦ ਕੇ ਚਲਾ ਜਾਊਗਾ, ਫਿਰ ਤੇਰੇ ਗੋਰੇ ਸਰੀਰ ਦਾ ਕੀ ਫਾਇਦਾ? ਗੋਰੇ ਸਰੀਰ ਦੇ ਨਾਲ ਨਾਲ ਸਰੀਰ ਸੋਹਣਾ ਵੀ ਹੋਣਾ ਚਾਹੀਦਾ ਤੇ ਫਿੱਟ ਸਰੀਰ ਹਰ ਕਿਸੇ ਨੂੰ ਸੋਹਣਾ ਲੱਗਦਾ। ਮੈਂ ਕਿਹਾ ਕਿ ਮੈਨੂੰ ਕੋਈ ਇੱਦਾਂ ਦਾ ਤਰੀਕਾ ਦੱਸੋ ਜਿਹਦੇ ਨਾਲ ਮੈਂ ਜਲਦੀ ਪਤਲੀ ਹੋ ਜਾਵਾਂ। ਫੁੱਫੜ ਕਹਿੰਦਾ ਕਿ ਸਵੇਰ ਨੂੰ ਟਾਈਮ ਨਾਲ ਉੱਠਿਆ ਕਰ ਤੇ ਉੱਠ ਕੇ ਘੰਟਾ ਕੁ ਦੌੜ ਲਾਇਆ ਕਰ, ਫਿਰ ਹੀ ਤੈਨੂੰ ਫਰਕ ਪੈਣਾ। ਤੂੰ ਇੰਨੀ ਮੋਟੀ ਆਂ, ਤੈਨੂੰ ਤੈਨੂੰ ਤਾਂ ਕੋਈ ਮੁੰਡਾ ਸ਼ਾਇਦ ਪਸੰਦ ਹੀ ਨਹੀਂ ਕਰਦਾ ਹੋਊਗਾ, ਨਹੀਂ ਤਾਂ ਸਕੂਲਾਂ ਕਾਲਜਾਂ ਵਿੱਚ ਤਾਂ ਮੁੰਡੇ ਝੱਟ ਕੁੜੀਆਂ ਨੂੰ ਪਸੰਦ ਕਰ ਲੈਂਦੇ ਆ। ਮੈਂ ਫੁੱਫੜ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ। ਫੁੱਫੜ ਮੈਨੂੰ ਇੰਨਾ ਸੋਹਣਾ ਲੱਗਦਾ ਸੀ ਕਿ ਉਹਦਾ ਕੋਈ ਹਿਸਾਬ ਹੀ ਨਹੀਂ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਫੁੱਫੜ ਜੀ, ਤੁਸੀਂ ਬਹੁਤ ਸੋਹਣੇ ਆ। ਮੈਂ ਇੱਕੋ ਨਜ਼ਰ ਨਾਲ ਵੇਖਦੀ ਸੀ। ਉਹ ਮੈਨੂੰ ਕਹਿੰਦਾ, ਇੱਦਾਂ ਨਾ ਵੇਖ, ਮੈਂ ਜਾਣਦਾ ਤੇਰੇ ਦਿਲ ਦੀਆਂ, ਤੇਰੇ ਦਿਲ ਦਿਲ ਵਿੱਚ ਵੀ ਮੇਰੇ ਲਈ ਕੀ ਫੀਲਿੰਗ ਆਉਂਦੀ ਹੋਣੀ ਆ। ਮੈਂ ਇੱਕਦਮ ਫੁੱਫੜ ਵੱਲ ਅੱਖਾਂ ਜਿਹੀਆਂ ਖੋਲ੍ਹ ਕੇ ਵੇਖਿਆ। ਕਹਿਣ ਲੱਗਾ, ਮੈਂ ਸਭ ਸਮਝਦਾ ਤੇਰੇ ਦਿਲ ਦੀਆਂ, ਪਰ ਤੈਨੂੰ ਇੰਨੀ ਤਾਂ ਅਕਲ ਹੈਗੀ ਆ ਕਿ ਮੈਂ ਤੇਰਾ ਫੁੱਫੜ ਲੱਗਦਾ। ਮੈਨੂੰ ਪਤਾ ਕਿ ਮੈਂ ਜਵਾਨ ਤੇ ਸੋਹਣਾ, ਤੇਰੇ ਦਿਲ ਵਿੱਚ ਵੀ ਮੈਨੂੰ ਵੇਖ ਕੇ ਕੋਈ ਨਾ ਕੋਈ ਫੀਲਿੰਗ ਆਉਂਦੀ ਹੋਊਗੀ। ਅੱਜ ਕੱਲ੍ਹ ਦੀਆਂ ਕੁੜੀਆਂ ਹੈ ਹੀ ਇੱਦਾਂ ਦੀਆਂ, ਪਰ ਮੈਂ ਤੇਰੀ ਭੂਆ ਨੂੰ ਹੀ ਪਿਆਰ ਕਰਦਾ ਵਾਂ, ਤੇਰੀ ਭੂਆ ਵੀ ਮੈਨੂੰ ਹੀ ਪਿਆਰ ਕਰਦੀ ਆ। ਮੈਂ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਗੱਲ ਕਰਦੀ ਹਾਂ। ਉਹ ਮੈਨੂੰ ਕਹਿੰਦਾ ਕਿ ਮੈਂ ਤਾਂ ਸਭ ਸਮਝਦਾ, ਤੂੰ ਕਸਰਤ ਰੋਜ਼ ਕਰਿਆ ਕਰ, ਦੇਖੀਂ ਤੂੰ ਆਪੇ ਸੋਹਣੀ ਹੋ ਜਾਣਾ। ਮੈਂ ਰੋਜ਼ ਫੁੱਫੜ ਦੇ ਨਾਲ ਜਿੰਮ ਲਾਉਂਦੀ ਸੀ। ਹੌਲੀ ਹੌਲੀ ਮੇਰਾ ਭਾਰ ਘਟਣ ਲੱਗ ਪਿਆ ਸੀ। ਫੁੱਫੜ ਮੇਰੇ ਨਾਲ ਹਰ ਤਰ੍ਹਾਂ ਦੀ ਗੱਲ ਕਰਦਾ ਸੀ। ਇੱਕ ਦਿਨ ਮੈਂ ਫੁੱਫੜ ਨੂੰ ਕਿਹਾ ਕਿ ਚਲੋ ਤੁਹਾਨੂੰ ਅੱਜ ਰੈਸਟੋਰੈਂਟ ਵਿੱਚ ਕੁਝ ਖਵਾ ਕੇ ਹੀ ਭੇਜਦੀ ਹਾਂ। ਉਹ ਮੈਨੂੰ ਕਹਿਣ ਲੱਗਾ ਕਿ ਨਹੀਂ, ਮੈਂ ਨਹੀਂ ਕੁਝ ਵੀ ਖਾਣਾ, ਮੈਨੂੰ ਜਲਦੀ ਆ, ਅੱਜ ਮੈਂ ਕਿਤੇ ਜਾਣਾ। ਮੈਂ ਅਚਾਨਕ ਫੁੱਫੜ ਦਾ ਹੱਥ ਫੜ ਲਿਆ। ਮੈਂ ਕਿਹਾ ਕਿ ਨਹੀਂ ਨਹੀਂ, ਮੈਂ ਇੱਦਾਂ ਨਹੀਂ ਜਾਣ ਦੇਣਾ। ਉਹ ਮੇਰਾ ਹੱਥ ਫੜ ਕੇ ਕਹਿਣ ਲੱਗਾ ਕਿ ਮੇਰੇ ਲਈ ਫੀਲਿੰਗ ਲੈਣੀ ਛੱਡ ਦੇ, ਤੂੰ ਹਜੇ ਨਿਆਣੀ ਆ, ਜਦੋਂ ਥੋੜ੍ਹੀ ਵੱਡੀ ਹੋ ਜਾਵੇਂਗੀ ਫਿਰ ਤੈਨੂੰ ਮੇਰੇ ਤੋਂ ਸ਼ਰਮ ਆਇਆ ਕਰਨੀ ਆ।
ਜੇ ਮੈਂ ਤੇਰੇ ਨਾਲ ਇੱਦਾਂ ਦਾ ਕੁਝ ਕਰ ਲਿਆ। ਮੈਂ ਕਿਹਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਫੁੱਫੜ ਤਾਂ ਮੇਰੇ ਦਿਲ ਦੀਆਂ ਸਭ ਜਾਣਦਾ ਸੀ। ਉਹ ਮੈਨੂੰ ਕਹਿੰਦਾ ਕਿ ਜਦੋਂ ਤੇਰਾ ਵਿਆਹ ਕਰਨਾ ਹੋਊਗਾ, ਮੈਂ ਤੇਰੇ ਲਈ ਆਪ ਹੀ ਵਧੀਆ ਮੁੰਡਾ ਲੱਭੂੰਗਾ, ਜੋ ਸੋਹਣੇ ਸਰੀਰ ਦਾ ਹੋਊਗਾ ਤੇ ਨਾਲੇ ਸ਼ਕਲ ਦਾ ਵੀ ਸੋਹਣਾ ਹੋਵੇ। ਮੈਂ ਕਿਹਾ, ਫੁੱਫੜ ਜੀ, ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰੋ। ਤੇ ਉਹ ਮੈਨੂੰ ਕਹਿੰਦਾ ਕਿ ਤੂੰ ਤਾਂ ਮੇਰੇ ਨਾਲ ਠਰਕੀ ਕੁੜੀਆਂ ਵਾਂਗੂ ਗੱਲਾਂ ਕਰਦੀ ਐ, ਮੈਂ ਤਾਂ ਤੈਨੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਤੂੰ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦੀ ਐ। ਨਾਲੇ ਫੁੱਫੜ ਹੱਸਦਾ ਸੀ। ਮੈਂ ਫੁੱਫੜ ਨੂੰ ਕਿਹਾ ਕਿ ਨਹੀਂ, ਪਰ ਤੁਸੀਂ ਸੱਚੀ ਬਹੁਤ ਸੋਹਣੇ ਹੋ, ਮੇਰੇ ਦਿਲ ਵਿੱਚ ਤੁਹਾਡੇ ਲਈ ਇੱਦਾਂ ਦੀ ਕੋਈ ਗੱਲ ਨਹੀਂ। ਮੈਨੂੰ ਵੀ ਪਤਾ ਹੀ ਆ ਕਿ ਤੁਸੀਂ ਸਾਡੇ ਘਰ ਦੇ ਜਵਾਈ ਹੋ, ਹੁਣ ਤਾਂ ਵਿਆਹ ਵੀ ਰੱਖ ਦਿੱਤਾ। ਮੈਂ ਤੁਹਾਡੇ ਨਾਲ ਇੱਦਾਂ ਦੀ ਗੱਲ ਕਰਦੀ ਚੰਗੀ ਨਹੀਂ ਲੱਗਦੀ। ਉਹ ਮੇਰੇ ਨਾਲ ਰੈਸਟੋਰੈਂਟ ਵਿੱਚ ਵੀ ਚਲੇ ਗਿਆ ਸੀ। ਮੈਂ ਫੁੱਫੜ ਨੂੰ ਉੱਥੇ ਕੌਫੀ ਪਿਲਾਈ ਤੇ ਕਾਫੀ ਦੇਰ ਗੱਲਾਂ ਕਰਦੇ ਰਹੇ। ਫੁੱਫੜ ਮੇਰੇ ਨਾਲ ਹਾਸੇ ਵਾਲੀਆਂ ਗੱਲਾਂ ਕਰਦਾ ਸੀ। ਮੈਨੂੰ ਫੁੱਫੜ ਨਾਲ ਗੱਲਾਂ ਕਰਕੇ ਵਧੀਆ ਵੀ ਲੱਗਦਾ ਸੀ। ਮੈਂ ਕਿੰਨੀ ਦੇਰ ਫੁੱਫੜ ਦੀਆਂ ਗੱਲਾਂ ਨੂੰ ਆਪਣੇ ਦਿਮਾਗ ਵਿੱਚ ਸੋਚਦੀ ਰਹੀ ਕਿ ਮੈਂ ਫੁੱਫੜ ਬਾਰੇ ਇੱਦਾਂ ਸੋਚਦੀ ਸੀ, ਪਰ ਫੁੱਫੜ ਨੇ ਤਾਂ ਮੇਰੇ ਦਿਲ ਦੀ ਹਰ ਇੱਕ ਗੱਲ ਨੂੰ ਸਮਝ ਲਿਆ ਸੀ। ਮੈਂ ਉਹਦੇ ਬਾਰੇ ਇੱਦਾਂ ਕਿਉਂ ਸੋਚਦੀ ਸੀ? ਰਹਿੰਦੇ ਟਾਈਮ ਤੇ ਹੀ ਮੇਰੀ ਅਕਲ ਟਿਕਾਣੇ ਆ ਗਈ ਸੀ। ਮੈਂ ਕਿਹਾ ਕਿ ਮੈਨੂੰ ਤਾਂ ਫੁੱਫੜ ਨਾਲੋਂ ਵੀ ਸੋਹਣਾ ਤੇ ਜਵਾਨ ਮੁੰਡਾ ਮੇਰੀ ਉਮਰ ਦਾ ਮਿਲੂਗਾ। ਫੁੱਫੜ ਤਾਂ ਬਹੁਤ ਵੱਡਾ, ਇਹ ਤਾਂ ਭੂਆ ਦੀ ਉਮਰ ਦਾ। ਮੈਂ ਕੀ ਸੋਚੀ ਬੈਠੀ ਸੀ? ਮੈਂ ਆਪਣੇ ਸਿਰ ਤੇ ਪਟੋਕੀ ਜਿਹੀ ਚਪੇਟ ਮਾਰੀ ਤੇ ਆਪਣੇ ਆਪ ਨੂੰ ਟਿਕਾਣੇ ਤੇ ਲਿਆਂਦਾ ਕਿ ਮੈਂ ਸਿਰਫ ਕਸਰਤ ਹੀ ਕਰਨੀ ਆ, ਫੁੱਫੜ ਦਾ ਸਰੀਰ ਨਹੀਂ ਦੇਖਣਾ। ਅਗਲੇ ਦਿਨ ਫਿਰ ਫੁੱਫੜ ਜਿੰਮ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਅੱਜ ਮੈਂ ਤੈਨੂੰ ਸਾਰੀਆਂ ਕਸਰਤਾਂ ਸਿਖਾ ਦੇਣੀਆਂ, ਹੁਣ ਤੂੰ ਆਪ ਹੀ ਕਰਿਆ ਕਰੀਂ, ਮੈਂ ਨਹੀਂ ਆਇਆ ਕਰਨਾ। ਮੈਂ ਕਿਹਾ ਕਿ ਚੱਲ ਠੀਕ ਆ। ਫਿਰ ਵੀ ਮੈਨੂੰ ਜਦੋਂ ਉਹ ਕਸਰਤ ਸਿਖਾਉਂਦਾ ਸੀ, ਮੇਰਾ ਧਿਆਨ ਤਾਂ ਉਹਦੇ ਸਰੀਰ ਵੱਲ ਹੀ ਸੀ। ਉਹ ਮੈਨੂੰ ਕਹਿੰਦਾ ਕਿ ਕਸਰਤ ਕਰਨ ਲਈ ਅੰਗ ਪੈਰ ਖੋਲ੍ਹ ਕੇ ਕਸਰਤ ਕਰੀਦੀ ਆ ਤੇ ਪੂਰੀ ਜਾਨ ਦੇ ਨਾਲ ਕਸਰਤ ਕਰ, ਤੇਰਾ ਸਰੀਰ ਆਪੇ ਘਟ ਜਾਊਗਾ ਤੂੰ ਜਦੋਂ ਜ਼ੋਰ ਲਾਵੇਂਗੀ, ਤੇ ਆਪਣੇ ਖਾਣ ਪੀਣ ਤੇ ਧਿਆਨ ਰੱਖ, ਹੁਣ ਤੂੰ ਡਾਈਟ ਕਰਿਆ ਕਰ। ਮੇਰਾ ਭਾਰ ਕਾਫੀ ਘਟ ਗਿਆ ਸੀ, ਮੇਰੇ ਕੱਪੜੇ ਵੀ ਮੇਰੇ ਖੁੱਲ੍ਹੇ ਹੋ ਗਏ ਸੀ। ਸਾਰੇ ਮੇਰੇ ਵੱਲ ਦੇਖ ਕੇ ਹੈਰਾਨ ਹੁੰਦੇ ਸੀ। ਉਸ ਦਿਨ ਫੁੱਫੜ ਮੈਨੂੰ ਕਿੰਨੀਆਂ ਕਸਰਤਾਂ ਸਿਖਾ ਕੇ ਗਿਆ। ਕਹਿਣ ਲੱਗਾ ਕਿ ਹੁਣ ਆਪਣੀ ਛਾਤੀ ਦੀਆਂ ਵੀ ਕਸਰਤਾਂ ਕਰੀਂ, ਜਿਹਦੇ ਨਾਲ ਤੇਰੇ ਬੋਬਸ ਇੱਦਾਂ ਹੀ ਰਹਿਣ ਤੇ ਨਾਲੇ ਤੇਰਾ ਸਰੀਰ ਫਿੱਟ ਹੋ ਜਾਊਗਾ, ਤੇਰੀ ਫਿਗਰ ਵਧੀਆ ਬਣ ਜਾਊਗੀ, ਹਰ ਕੋਈ ਮੁੰਡਾ ਤੇਰੇ ਸਰੀਰ ਤੇ ਮਰਨ ਲੱਗ ਜਾਊਗਾ। ਮੇਰੀ ਇਹ ਗੱਲ ਤੂੰ ਯਾਦ ਰੱਖੀਂ। ਫੁੱਫੜ ਨੇ ਮੈਨੂੰ ਕਿੰਨੀਆਂ ਗੱਲਾਂ ਦੱਸੀਆਂ। ਮੈਂ ਕਿਹਾ, ਫੁੱਫੜ ਜੀ, ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਤੁਹਾਡੇ ਬਾਰੇ ਇੱਦਾਂ ਸੋਚਿਆ। ਫੁੱਫੜ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੂੰ ਹਜੇ ਨਿਆਣੀ ਐ, ਜਦੋਂ ਤੂੰ ਵੱਡੀ ਹੋ ਗਈ ਤਾਂ ਤੈਨੂੰ ਆਪੇ ਸਭ ਸਮਝ ਆ ਜਾਣੀ ਆ ਕਿ ਤੂੰ ਕੀ ਸੋਚਦੀ ਐ, ਪਰ ਹੁਣ ਇਹ ਗੱਲ ਆਪਣੇ ਦੋਨਾਂ ਦੇ ਵਿੱਚ ਹੀ ਰੱਖੀਂ, ਭੂਆ ਨੂੰ ਦੱਸਣ ਦੀ ਕੋਈ ਲੋੜ ਨਹੀਂ। ਮੈਂ ਕਿਹਾ ਕਿ ਨਹੀਂ ਨਹੀਂ, ਮੈਂ ਇੱਦਾਂ ਨਹੀਂ ਗੱਲ ਕਰਦੀ, ਮੈਨੂੰ ਤੇ ਆਪ ਡਰ ਲੱਗਦਾ ਤੇ ਮੈਂ ਕੀ ਸੋਚਦੀ ਸੀ।
ਫੁੱਫੜ ਬਾਰੇ ਮੈਂ ਸੋਚਣਾ ਹੀ ਛੱਡ ਦਿੱਤਾ ਤੇ ਇੱਕ ਦਿਨ ਫੁੱਫੜ ਮੈਨੂੰ ਮੈਸੇਜ ਕਰਕੇ ਕਹਿੰਦਾ ਕਿ ਚੱਲ ਆਪਣੀ ਫੋਟੋ ਭੇਜ। ਮੈਂ ਫੁੱਫੜ ਨੂੰ ਫੋਟੋ ਭੇਜੀ ਤੇ ਕਹਿਣ ਲੱਗਾ ਕਿ ਹੁਣ ਤੇਰਾ ਸਰੀਰ ਬਹੁਤ ਹੀ ਸਹੀ ਆ, ਬਸ ਆਪਣੇ ਖਾਣ ਪੀਣ ਤੇ ਡਾਈਟ ਕਰੀ ਜਾਈਂ, ਹੁਣ ਤੇਰੇ ਮਗਰ ਆਪੇ ਹੀ ਮੁੰਡੇ ਪੈ ਜਾਣਗੇ, ਤੂੰ ਜਿਹੜੇ ਮੁੰਡੇ ਨਾਲ ਚਾਹੇਂ ਗੱਲ ਕਰ ਲੈ। ਮੈਂ ਤੇਰੀ ਜ਼ਿੰਦਗੀ ਦੇ ਫੈਸਲਿਆਂ ਵਿੱਚ ਕੁਝ ਨਹੀਂ ਕਹਿਣਾ। ਮੇਰਾ ਜੋ ਫਰਜ਼ ਸੀ ਮੈਂ ਪੂਰਾ ਕਰ ਦਿੱਤਾ, ਕਿਉਂਕਿ ਮੈਂ ਤੈਨੂੰ ਗਲਤ ਰਸਤੇ ਤੇ ਨਹੀਂ ਪਾਉਣਾ ਚਾਹੁੰਦਾ ਸੀ। ਮੇਰੀ ਇੰਨੀ ਉਮਰ ਲੰਘ ਗਈ ਆ, ਮੈਂ ਸਕੂਲ ਵਿੱਚ ਕੁੜੀਆਂ ਮੁੰਡਿਆਂ ਨੂੰ ਹੀ ਪੜ੍ਹਾਉਣਾ, ਉੱਥੇ ਵੀ ਤੇਰੇ ਵਰਗੇ ਹੀ ਬੱਚੇ ਹੁੰਦੇ ਆ। ਮੈਨੂੰ ਸਭ ਪਤਾ ਕਿ ਅੱਜ ਕੱਲ੍ਹ ਦੇ ਬੱਚਿਆਂ ਦੀਆਂ ਫੀਲਿੰਗਾਂ ਕਿੱਦਾਂ ਦੀਆਂ, ਇਸ ਲਈ ਤੂੰ ਕਦੀ ਵੀ ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਮੈਂ ਤੈਨੂੰ ਇਸ ਲਈ ਸਮਝਾਇਆ ਕਿਉਂਕਿ ਜੇ ਮੈਂ ਵੀ ਤੇਰੇ ਗੋਰੇ ਚਿੱਟੇ ਸਰੀਰ ਦਾ ਕਰਕੇ ਤੈਨੂੰ ਕੋਈ ਗਲਤ ਫੈਸਲਾ ਲੈ ਲੈਂਦਾ ਤੇ ਸ਼ਾਇਦ ਹੀ ਆਪਣੀ ਰਿਸ਼ਤੇਦਾਰੀ ਬਣੀ ਰਹਿਣੀ ਸੀ। ਇਸ ਲਈ ਮੈਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੁੰਦਾ ਸੀ ਜੋ ਬੇਇੱਜ਼ਤੀ ਦਾ ਕਾਰਨ ਬਣੇ। ਤੇਰੇ ਘਰ ਦੇ ਮੇਰੀ ਕਿੰਨੀ ਇੱਜ਼ਤ ਕਰਦੇ ਆ, ਮੈਂ ਉਹਨਾਂ ਦੇ ਸਾਹਮਣੇ ਇੱਦਾਂ ਦੀ ਹਰਕਤ ਕਦੇ ਨਹੀਂ ਕਰ ਸਕਦਾ ਤੇ ਮੈਂ ਇੱਦਾਂ ਦਾ ਬਿਲਕੁਲ ਵੀ ਨਹੀਂ ਆ। ਮੈਨੂੰ ਬਹੁਤ ਕੁੜੀਆਂ ਪਸੰਦ ਕਰਦੀਆਂ, ਪਰ ਮੈਂ ਤੇਰੀ ਸਿਰਫ ਭੂਆ ਨੂੰ ਹੀ ਪਸੰਦ ਕੀਤਾ, ਜੋ ਬਿਨਾਂ ਜਿੰਮ ਦੇ ਵੀ ਇੰਨਾ ਸੋਹਣਾ ਸਰੀਰ ਤੇ ਇੰਨੀ ਸੋਹਣੀ ਲੱਗਦੀ ਹੈ। ਇਸ ਲਈ ਤੂੰ ਵੀ ਆਪਣੇ ਆਪ ਨੂੰ ਸਹੀ ਰੱਖ, ਕੀ ਪਤਾ ਤੈਨੂੰ ਵੀ ਮੇਰੇ ਨਾਲ ਕੋਈ ਵਧੀਆ ਹੀ ਮੁੰਡਾ ਮਿਲੇ ਤੇ ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹੀਂ। ਮੈਂ ਫੁੱਫੜ ਦੀਆਂ ਗੱਲਾਂ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਿਆ ਸੀ। ਮੈਂ ਇੱਕ ਵਾਰ ਫਿਰ ਮਾਫ਼ੀ ਮੰਗੀ ਤੇ ਆਪਣੀ ਕਸਰਤ ਜਾਰੀ ਰੱਖੀ। ਹੌਲੀ-ਹੌਲੀ ਮੇਰਾ ਸਰੀਰ ਵਧੀਆ ਬਣ ਗਿਆ ਸੀ, ਪਰ ਮੈਂ ਕਦੀ ਵੀ ਕਿਸੇ ਮੁੰਡੇ ਬਾਰੇ ਇੱਦਾਂ ਦੀ ਗਲਤ ਫੀਲਿੰਗ ਲੈਣੀ ਹੀ ਛੱਡ ਦਿੱਤੀ ਸੀ, ਕਿਉਂਕਿ ਫੁੱਫੜ ਦੀਆਂ ਗੱਲਾਂ ਮੈਨੂੰ ਯਾਦ ਆਉਂਦੀਆਂ ਸੀ ਕਿ ਜਿੱਥੇ ਘਰ ਦੇ ਇੱਜ਼ਤ ਕਰਦੇ ਹੋਣ, ਉੱਥੇ ਬੇਇੱਜ਼ਤੀ ਕਰਵਾ ਕੇ ਆਪਣਾ ਘਾਟਾ ਨਹੀਂ ਕਰਾਈਦਾ। ਮੈਂ ਉਹਨਾਂ ਗੱਲਾਂ ਨੂੰ ਪੱਲੇ ਬੰਨ੍ਹਿਆ ਤੇ ਅੱਜ ਵੀ ਮੈਂ ਆਪਣੇ ਸਹੁਰੇ ਘਰ ਬਹੁਤ ਵਧੀਆ ਰਹਿੰਦੀ ਹਾਂ। ਮੇਰਾ ਬਹੁਤ ਵਧੀਆ ਸਹੁਰਾ ਪਰਿਵਾਰ ਆ, ਮੇਰਾ ਘਰ ਵਾਲਾ ਬਹੁਤ ਸੋਹਣਾ। ਮੇਰੀ ਭੂਆ ਨੇ ਆਪਣੇ ਸਹੁਰਿਆਂ ਦੀ ਰਿਸ਼ਤੇਦਾਰੀ ਵਿੱਚੋਂ ਮੇਰੇ ਲਈ ਮੁੰਡਾ ਲੱਭਿਆ ਸੀ, ਮੈਂ ਉਹਦੇ ਨਾਲ ਵਿਆਹ ਕਰਵਾਇਆ। ਉਹ ਮੁੰਡਾ ਵੇਖਣ ਵਿੱਚ ਬਹੁਤ ਸੋਹਣਾ ਸੀ ਤੇ ਕਾਫੀ ਜਵਾਨ ਵੀ ਸੀ, ਮੇਰੀ ਉਮਰ ਦਾ ਸੀ। ਮੈਂ ਵੀ ਆਪਣਾ ਸਰੀਰ ਸੈੱਟ ਕਰ ਲਿਆ ਸੀ। ਹੁਣ ਮੈਨੂੰ ਕੋਈ ਵੀ ਮੋਟੀ ਭੱਦੀ ਨਹੀਂ ਕਹਿੰਦਾ ਸੀ, ਸਾਰੇ ਮੇਰੀ ਤਾਰੀਫ ਹੀ ਕਰਦੇ ਸੀ। ਹੁਣ ਮੈਂ ਆਪਣੇ ਘਰ ਬਹੁਤ ਖੁਸ਼ ਹਾਂ। ਮੈਂ ਭੂਆ ਨੂੰ ਕਹਿੰਦੀ ਹੁੰਦੀ ਸੀ ਕਿ ਭੂਆ, ਜਦੋਂ ਵੀ ਮੇਰੇ ਲਈ ਰਿਸ਼ਤਾ ਲੱਭੇ ਤਾਂ ਆਪਣੇ ਵਰਗਾ ਹੀ ਲੱਭੀਂ, ਜੋ ਮੈਨੂੰ ਵੀ ਸਾਰੀ ਜ਼ਿੰਦਗੀ ਖੁਸ਼ ਰੱਖੇ। ਵਾਕਿਆ ਹੀ ਮੈਂ ਬਹੁਤ ਖੁਸ਼ ਹਾਂ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਹਰ ਧੀ ਭੈਣ ਨੂੰ ਇਹੀ ਕਹਿੰਦੀ ਹਾਂ ਕਿ ਕਦੀ ਵੀ ਕਿਸੇ ਲਈ ਗਲਤ ਫੀਲਿੰਗ ਲੈ ਨਹੀਂ ਰੱਖਣੀ ਚਾਹੀਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਪਹੁੰਚ ਸਕੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।